ਬਾਈ ਅੱਜ ਪੰਜਾਬ 'ਚ ਜਿਹਨੂੰ ਮਰਜ਼ੀ ਪੁੱਛ ਲਓ, ਹਰੇਕ ਦੇ ਮੂੰਹੋਂ ਐਂ ਨਿਕਲਦਾ ਗਾ, ਇੱਥੇ ਤਾਂ ਨੌਕਰੀ ਨਹੀਂ, ਮੈਂ ਬਾਹਰ ਜਾਣਾਗਾ। ਤੇ ਬਾਹਰ ਜਾਣ ਦੇ ਚੱਕਰਾਂ 'ਚ ਲੋਕਾਂ ਨਾਲ ਠੱਗੀਆਂ ਵੀ ਬਹੁਤ ਹੁੰਦੀਆਂ ਨੇ। ਅੱਜ ਇੱਕ ਬਾਈ ਕੋਲੇ ਆਇਆ ਹੋਲੀ ਸਟਾਰ ਮੋਗਾ, ਤੇ ਇਹਨਾਂ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕਰਦੇ ਆ ਵੀ ਕਿਵੇਂ ਠੱਗੀਆਂ ਹੁੰਦੀਆਂ ਨੇ ਤੇ ਕਿਹੜੇ ਤਰੀਕੇ ਨਾਲ ਬਾਹਰ ਜਾਇਆ ਜਾ ਸਕਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਬਾਈ? ਕਹਿ
ਸਭ ਤੋਂ ਪਹਿਲਾਂ ਤਾਂ ਬਾਈ ਤੁਹਾਡਾ ਦਫ਼ਤਰ ਹੀ ਬਹੁਤ ਛੋਟਾ ਹੈਗਾ, ਕੀ ਕਾਰਨ ਆ?
ਅੱਜ ਕੱਲ੍ਹ ਬਈ ਲੋਕੀ ਮਸ਼ਹੂਰੀਆਂ ਦੇ ਵੱਟੇ ਹੋਏ ਆ ਨਾ, ਤੇ ਵੱਡੇ ਵੱਡੇ ਦਫ਼ਤਰ ਬਣਾ ਲੈਂਦੇ, ਢਾਈ ਢਾਈ ਲੱਖ ਦੇ ਝੂਮਰਾਂ ਨੇ ਕੰਮ ਥੋੜੀ ਕਰਨਾ, ਕੰਮ ਕਰਨਾ ਬੰਦੇ ਨੇ, ਕੰਮ ਮੈਂ ਕਰਕੇ ਦੇਣਾ, ਮੇਰਾ ਕੰਮ ਬੋਲਦਾ, ਠੀਕ ਹੈ।
ਬਿਲਕੁਲ। ਫਿਰ ਹਾਂਜੀ ਹਾਂ, ਹਾਂਜੀ ਹਾਂ।
ਤੇ ਖਰਚਾ ਕਰਕੇ ਐਂ ਵਾਧੂ ਦਾ ਕੀ ਫਾਇਦਾ, ਉਹ ਕਸਟਮਰ ਦੇ ਲੋਕਾਂ 'ਚ ਹੀ ਕੱਢਣਾ ਹੈ।
ਫਿਰ ਉਹ ਖਰਚਾ ਲੋਕਾਂ 'ਚੋਂ ਕੱਢਣਾ ਹੁੰਦਾ ਹੈਗਾ।
ਅਸੀਂ ਓਨੇ ਕੀ ਖਰਚੇ ਲੈਂਦੇ, ਆਪਦੇ ਗੁਜ਼ਾਰੇ ਜੋਗਾ ਕੰਮ ਕਰਦੇ ਹਾਂ, ਵਧੀਆ ਪਰਮਾਤਮਾ ਦੀ ਮਿਹਰ ਆ ਜੀ।
ਹੂੰ। ਅੱਛਾ, ਆਮ ਵੀਡੀਓ ਚੱਲਦੀ ਨਾ ਨਾ ਕਈ ਕਹਿੰਦੇ ਆ ਵੀ ਬਸ ਕੱਲਾ ਪਾਸਪੋਰਟ ਦੇ ਦਿਓ, ਕੈਨੇਡਾ ਦਾ ਵੀਜ਼ਾ ਹੈ। ਗੱਲ ਹਾਂਜੀ ਬਾਈ,
ਤੁਸੀਂ ਤੁਸੀਂ ਬਈ ਸਰਪੰਚ, ਐਂ ਕਦੇ ਹੋ ਸਕਦਾ ਵੀ ਇਕੱਲੇ ਪਾਸਪੋਰਟ ਨਾਲ ਵੀਜ਼ਾ ਲੱਗ ਜੇ?
ਪੈਸਾ ਵੀ ਚਾਹੀਦਾ ਕੋਈ ਉਧਰੋਂ ਸਪਾਂਸਰ ਵੀ।
ਕੱਲਾ ਪੈਸਾ ਵੀ ਮੈਟਰ ਨਹੀਂ ਹੁੰਦਾ ਜੀ ਬੰਦੇ ਦੀ। ਉਧਰੋਂ ਤੁਹਾਨੂੰ ਸਪਾਂਸਰ ਕੋਈ ਤੁਹਾਡਾ ਭੈਣ ਭਰਾ ਮਿੱਤਰ ਦੋਸਤ ਸੱਦੂਗਾ, ਫੇਰ ਹੀ ਤੁਸੀਂ ਜਾਓਗੇ, ਠੀਕ ਹੈ।
ਅੱਛਾ,
ਇੱਥੇ ਕੀ ਕਰਦੇ ਆ, ਕਹਿੰਦੇ ਕੱਲਾ ਪਾਸਪੋਰਟ ਦੇ ਦਿਓ, ਪੈਸੇ ਵੀਜ਼ੇ ਲੱਗਣ ਤੋਂ ਬਾਅਦ ਦੇ ਦਿਓ।
ਨਹੀਂ ਕਈ ਏਜੰਟ ਕਹਿੰਦੇ ਵੀ ਸਾਡੀਆਂ ਉਧਰ ਕੰਪਨੀਆਂ ਲਾਈਆਂ ਹੋਈਆਂ ਨੇ।
ਇਹੋ ਜਿਹਾ ਕੁਛ ਨਹੀਂ ਹੁੰਦਾ ਜੀ। ਬੰਦਾ ਆਪਦੇ ਐਜੂਕੇਸ਼ਨ ਦੇ ਤਾਂ ਡਾਕੂਮੈਂਟ ਦਊਗਾ। ਤੁਸੀਂ ਇੱਥੇ ਕੀ ਕੰਮ ਕਰਦੇ ਹੋ, ਕੀ ਧੰਦਾ ਕਰਦੇ ਹੋ।
ਹੂੰ।
ਇੱਥੇ ਬੰਦਿਆਂ ਨੂੰ ਬੈਂਕਾਂ ਦੇ ਮੈਨੇਜਰ ਲਾ ਆਂਦਾ, ਸੈਲਰਾਂ ਦੇ ਮਾਲਕ ਬਣਾ ਦਿੱਤਾ ਜਾਂਦਾ, ਨਕਲੀ ਡਿਗਰੀਆਂ ਬਣਾ ਦਿੰਦੇ ਆ।
ਅੱਛਾ,
ਜੇ ਵੀਜ਼ਾ ਲੱਗ ਗਿਆ ਤੇ ਤਾਂ ਵੀ ਤੁਹਾਡਾ ਬੇੜਾ ਗਰਕ ਆ, ਜੇ ਨਾ ਲੱਗਿਆ ਤਾਂ ਵੀ ਗਰਕ ਆ ਜੀ।
ਕਿਉਂ, ਕਿਵੇਂ ਬਈ?
ਫਿਰ ਉੱਥੇ ਜਾ ਕੇ ਤੁਹਾਡੇ ਤੋਂ ਵੀਜ਼ਾ ਚੇਂਜ ਹੀ ਨਹੀਂ ਹੋਣਾ, ਤੁਹਾਨੂੰ ਪਤਾ ਹੀ ਨਹੀਂ ਵੀ ਤੁਹਾਡਾ ਇੱਥੇ ਬਣਾਇਆ ਕੀ ਹੈ। ਜਾਲੀ ਡਿਗਰੀਆਂ ਲਾਤੀਆਂ, ਡਿਗਰੀ ਲਾਈ ਹੈ ਤੇ ਤੁਸੀਂ ਵੈਸ ਕਿਵੇਂ ਕਰਾਉਂਗੇ, ਠੀਕ ਆ। ਉਹ ਬੰਦਾ ਰੁਲਦਾ ਹੀ ਰਹਿੰਦਾ, ਉਹਦਾ ਬਣਦਾ ਕੁਛ ਨਹੀਂ।
ਫਿਰ ਉਹ ਅੱਛਾ।
ਇਹ ਕੰਮ ਉਹ ਬੰਦੇ ਕਰਦੇ ਜਿਹੜੇ ਬਰਸਾਤੀ ਡੱਡੂ ਆ ਮਾਰਕੀਟ 'ਚ।
ਹੂੰ।
ਮੈਂ ਹਾਂ ਰੁਪਈਆ ਇਕੱਠਾ ਕਰ, ਮੈਂ ਨਹੀਂ ਕਹਿੰਦਾ ਵੀ ਸਾਰੀ ਮਾਰਕੀਟ ਗਲਤ ਆ।
ਕਿਹੜਾ ਰੁਪਈਆ ਇਕੱਠਾ ਕਰਨਾ। ਹੂੰ।
ਜਿਹੜੇ ਤੁਹਾਡੇ ਸ਼ਹਿਰ 'ਚ ਪਿਛਲੇ ਦਸ ਸਾਲ ਤੋਂ ਬੰਦਾ ਬੈਠਾ ਨਾ, ਉਹ ਕਦੇ ਵੀ ਇਕੱਲੇ ਪਾਸਪੋਰਟ ਨਾਲ ਕੰਮ ਨਾ ਕਰੂ, ਉਹ ਡਾਕੂਮੈਂਟ ਲਿਆ ਕਰ ਦਿੰਦੇ।
ਹਾਂਜੀ ਹਾਂ।
ਹਾਂ,
ਤੇ ਤੁਸੀਂ ਕਿਹੜੇ ਕਿਹੜੇ ਵੀਜ਼ੇ ਅਪਲਾਈ ਕਰਦੇ ਹੋ ਬਈ?
ਅਸੀਂ ਜੀ ਸਟੱਡੀ ਵੀਜ਼ਾ ਕਰਦੇ ਹਾਂ, ਸਪਾਊਸ ਓਪਨ ਵਰਕ ਪਰਮਿਟ ਕਰਦੇ ਹਾਂ, ਤੇ ਅਸੀਂ ਅੱਜ ਕੱਲ੍ਹ ਜਿਹੜਾ ਜ਼ਿਆਦਾ ਫੋਕਸ ਆ ਵਿਜ਼ਟਰ ਵੀਜ਼ੇ ਤੇ ਕਰ ਰਹੇ ਹਾਂ, ਕਿਉਂਕਿ ਵਿਜ਼ਟਰ ਵੀਜ਼ੇ ਦਾ ਵਿਜ਼ਟਰ ਵੀਜ਼ਾ ਅਸੀਂ ਪੱਚੀ ਹਜ਼ਾਰ ਚਲੋ A to ਉਹ ਨਹੀਂ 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 ਭਰਾ, ਅਸੀਂ ਤਿੰਨ ਲੱਖ ਵਾਲੇ ਨਹੀਂ, ਸਾਡੀ ਇੱਕੋ ਹੀ ਸ਼ਰਤ ਆ।
ਵਿਜ਼ਟਰ ਵਿਜ਼ਟਰ ਵੀਜ਼ੇ ਦੀ ਕੀ ਸਕੀਮ ਹੈਗੀ? ਉਹਦਾ ਤਿੰਨ ਤਿੰਨ ਲੱਖ ਰੁਪਈਆ ਮੰਗਦੇ ਆ। ਆਹੋ, ਦਫ਼ਤਰ ਛੋਟਾ, ਕੋਈ ਕਿਰਾਇਆ ਨਹੀਂ ਵਾਲਾ ਪੈਂਦਾ ਨਾ, ਤਾਂ ਤਿੰਨ ਲੱਖ ਨਹੀਂ ਮੰਗਦੇ।
ਨਾ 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 ਜੀ ਨਾ ਨਾ ਨਾ, ਉਹ ਸਾਨੂੰ ਤਿੰਨ ਲੱਖ ਦੇ ਕੇ ਨਹੀਂ ਜਾਣਾ ਯਾਰ ਕਿਸੇ ਨੇ, ਉਹ ਵੀ ਕਲਾ ਹੀ ਹੁੰਦੀ ਆ ਬੰਦਿਆਂ 'ਚ ਜਿਹੜੇ ਲੈ ਜਾਂਦੇ ਆ ਨਾ।
ਉਹ ਉਹ ਨਹੀਂ ਬਾਈ, ਉਹ ਵੱਡੇ ਦਫ਼ਤਰ ਹੁੰਦੇ, ਉੱਥੇ ਦੇਖ ਕੇ ਹੀ ਫਸਦਾ ਨਾ ਬੰਦਾ।
ਹਾਂ ਆਹ ਇਹਦੇ 'ਚ ਬਾਈ ਪੱਚੀ ਹਜ਼ਾਰ ਰੁਪਈਆ ਅਸੀਂ ਲੈਣਾ, A to Z ਸਾਡਾ ਖਰਚਾ, ਜਿਹਦੇ ਵਿੱਚ embassy fees, biometric fees, C A report, valuation, I T R ਸਭ ਕੁਝ ਅਸੀਂ ਤਿਆਰ ਕਰਕੇ ਦੇਵਾਂਗੇ।
ਹੂੰ ਹੂੰ।
ਪਰ ਇਹਦੀ ਇੱਕੋ ਹੀ ਸ਼ਰਤ ਆ ਸਾਡੀ ਕਿ ਸਪਾਂਸਰ ਬੰਦੇ ਦੀ ਆਪਦੀ ਹੋਵੇ।
ਹਾਂਜੀ। ਅੱਛਾ, ਜੇ ਇਹ ਤਾਂ ਨਹੀਂ ਕਰਦੇ ਜਿਵੇਂ ਕੋਰਟ 'ਚ ਜਦੋਂ ਕੋਈ ਕੇਸ ਚੱਲਦਾ ਨਾ, ਵਕੀਲ ਪਹਿਲਾਂ ਕਹਿੰਦਾ ਦਸ ਹਜ਼ਾਰ ਰੁਪਏ ਦੇ ਦਿਓ ਜੀ, ਬਾਅਦ 'ਚ ਫਿਰ ਮੁਨਸ਼ੀ ਕਹੀ ਜਾਂਦੇ ਨੇ ਅੱਜ ਐਪਲੀਕੇਸ਼ਨ ਲਾਉਣੀ ਹੈ ਜੀ, ਅੱਜ ਆਹ ਕਰਨਾ ਕਰਨਾ, ਵੀ ਬਾਅਦ 'ਚ ਰੁਪਈਏ ਮੰਗੀ ਜਾਵੋ, ਕਿਉਂਕਿ ਮੇਰਾ ਬਾਹ ਪੈਂਦਾ ਰਹਿੰਦਾ ਵਕੀਲਾਂ ਨਾਲ।
ਹੂੰ ਨਾ ਨਾ ਨਹੀਂ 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 ਜੀ, ਇਹੋ ਜਿਹਾ ਕੁਝ ਨਹੀਂ। ਟੋਟਲ ਪੱਚੀ ਹਜ਼ਾਰ, ਹਾਂ ਇਹ ਚੀਜ਼ਾਂ ਟੋਟਲ ਪੱਚੀ ਹਜ਼ਾਰ ਰੁਪਇਆ ਲੈਣਾ ਬੰਦੇ ਤੋਂ।
ਜਿਹੜਾ ਕੁਝ ਕਹਿਤਾ ਵੀ ਇਹ ਪੱਚੀ ਹਜ਼ਾਰ 'ਚ ਹੀ ਹੋਣਾਗਾ। ਇੱਕ ਵਾਰ ਫੇਰ ਦੁਬਾਰਾ ਬੋਲ ਕੇ ਦੱਸ ਦਿਓ, ਪੱਚੀ ਹਜ਼ਾਰ 'ਚ ਕੀ ਕੀ ਕਰੋਗੇ?
ਪੱਚੀ ਹਜ਼ਾਰ 'ਚ ਅਸੀਂ ਐਮਬੈਸੀ ਫੀਸ ਦੇਵਾਂਗੇ, ਸੀ ਏ ਰਿਪੋਰਟ, ਵੈਲੂਏਸ਼ਨ, ਬਾਇਓਮੈਟ੍ਰਿਕ, ਜੇ ਇੱਕ ਅੱਧੀ I T R ਘਟਦੀ ਹੋਈ ਉਹ ਵੀ ਭਰ ਦਾਂਗੇ।
ਹੂੰ ਹੂੰ। ਉਹ ਵੀ ਪਾ ਦੋਗੇ?
ਸ਼ਰਤ ਇੱਕੋ ਹੀ ਆ ਕਿ ਬੰਦੇ ਕੋਲੇ ਖੁਦ ਦੀ ਸਪਾਂਸਰ ਹੋਣੀ ਚਾਹੀਦੀ ਹੈ। ਸਪਾਂਸਰ ਤੁਹਾਡਾ ਕੋਈ ਭੈਣ ਭਰਾ, ਤੁਹਾਡਾ ਕੋਈ ਦੋਸਤ ਮਿੱਤਰ, ਕੋਈ ਵੀ ਬੰਦਾ ਤੁਹਾਨੂੰ ਕੈਨੇਡਾ ਚੋਂ ਬੁਲਾ ਸਕਦਾ ਜਿਹੜਾ ਤੁਹਾਨੂੰ ਜਾਣਦਾ ਜੀ।
ਹਾਂ ਬਿਲਕੁਲ ਬਾਈ।
ਹਾਂ
ਇੱਕ ਮੈਂ ਤੁਹਾਡੀ ਪ੍ਰੋਫਾਈਲ ਦੇਖੀ, ਬੁੱਗੀਪੁਰਾ ਪਿੰਡ ਆ ਨਾ ਮੋਗੇ ਜ਼ਿਲ੍ਹੇ 'ਚ, ਉੱਥੇ ਦੇ ਬੜੇ ਵੀਜ਼ੇ ਲਵਾਇਆ, ਕੀ ਕਰਨਾ ਵੀ ਸਾਰਾ ਪਿੰਡ ਹੀ ਤੁਹਾਡੇ ਕੋਲ ਆਈ ਜਾਂਦਾ।
ਹਾਂਜੀ, ਨਹੀਂ ਨਹੀਂ, ਉਹ ਮੇਰਾ ਆਪਦਾ ਪਿੰਡ ਆ।
ਅਸੀਂ ਆਪਦਾ ਪਿੰਡ ਬੁੱਗੀਪੁਰਾ।
ਹਾਂ ਮੇਰਾ ਪਿੰਡ ਆ, ਤੇ ਮੈਂ ਆਪਦੇ ਪਿੰਡ ਕਰਕੇ ਰੋਟੀ ਖਾਂਦਾ।
ਅੱਛਾ।
ਤਕਰੀਬਨ ਏਡੀ ਕਿਰਪਾ ਆਪਣੀ ਓਡੀ ਔਕਾਤ ਨਹੀਂ ਸੀ ਜਿੱਡੇ ਬੰਦਿਆਂ ਨੇ ਮੇਰਾ ਸਾਥ ਦਿੱਤਾ।
ਹੂੰ।
ਜਿੰਨਾ ਮੇਰਾ ਸਾਥ ਦਿੱਤਾ, ਮੈਂ ਕਹਿੰਦਾ ਬਾਈ ਜੇ ਕਿਸੇ ਹੋਰ ਬੰਦੇ ਦਾ ਵੀ ਸਾਥ ਦੇ ਦੇਣਾ ਤੇ ਬੰਦਾ ਭੁੱਖਾ ਨਹੀਂ ਮਰਦਾ ਜੇ ਉਹਦਾ ਪਿੰਡ ਸਾਥ ਦੇ ਦੇ।
ਬਿਲਕੁਲ ਬਾਈ, ਬਿਲਕੁਲ ਬਾਈ।
ਤਕਰੀਬਨ ਪਿੰਡ 'ਚੋਂ ਮੈਨੂੰ ਸੱਤਰ ਪਝੱਤਰ ਪਰਸੈਂਟ ਫਾਈਲ ਆਉਂਦੀ ਆ ਤੇ ਰੱਬ ਦੀ ਏਡੀ ਕਿਰਪਾ, ਕੀ ਕਹਿਣਾ, ਕਿਤੇ ਇੱਕ ਦਾ ਕੋਈ ਨਿਰਾਸ਼ ਹੋ ਜੇ, ਉਹ ਵੀ ਮੇਰੇ ਹੈਗਾ ਮਾਈਂਡ 'ਚ ਵੀ ਆਪਾਂ ਕਰਨਾ ਉਹਦਾ।
ਹੂੰ। ਨਾਰਾਜ਼ ਤਾਂ ਬਾਈ ਤੁਸੀਂ ਪਹਿਲੀ ਦੱਸ ਦੋ ਅਗਲੇ ਨੂੰ ਵੀ ਇਦਾਂ ਕਰਕੇ ਤੁਹਾਡਾ ਕੰਮ ਇਹ ਹੋ ਜਾਊਗਾ।
ਠੀਕ ਹੈ, ਨਹੀਂ ਹਾਂ, ਸਟੱਡੀ ਵੀਜ਼ਾ ਵੀ ਲਵਾਉਂਦੇ ਆ, ਵਰਕ ਵੀਜ਼ਾ ਵੀ ਲਵਾਉਂਦੇ ਆ, ਟੂਰਿਸਟ ਵੀਜ਼ਾ ਵੀ ਲਵਾਉਂਦੇ ਆ। ਵੀ ਬਹੁਤ ਮੇਰਾ ਪਿੰਡ ਨੇ ਮੇਰਾ ਸਾਥ ਦਿੱਤਾ ਵੀ ਆਪਾਂ ਇਹ ਚੀਜ਼ ਦਾ ਨਾ ਮੇਰੇ ਸਿਰ ਤੇ ਕਰਜ਼ਾ ਹੀ ਆ। ਤੇ ਮੈਂ ਪਤਾ ਤੁਹਾਨੂੰ ਬਾਈ ਕਾਹਤੋਂ ਬੁਲਾਇਆ, ਕਿਉਂਕਿ ਤੁਹਾਡੇ ਨੂੰ ਅੱਜ ਤੁਹਾਡਾ ਆਉਣ ਦਾ ਕਾਰਨ ਵੀ ਬਾਈ ਤੂੰ ਹੀ ਆਪਦੇ ਪਿੰਡ ਦਾ ਬਹੁਤ ਸਾਥ ਦਿੰਦਾ।
ਬਿਲਕੁਲ ਬਾਈ। ਬਈ ਪਰਮਾਤਮਾ ਕਿਰਪਾਉਣਾ ਹਨਾ।
ਠੀਕ ਹੈ ਨਾ? ਇੱਕ ਐਂ ਹੁੰਦਾ ਕਿ ਪਿੰਡ ਦੇ ਬੰਦਾ, ਤੁਸੀਂ ਪਿੰਡ ਨੂੰ ਕਿੰਨਾ ਪ੍ਰਮੋਟ ਕਰਦੇ ਹੋ, ਠੀਕ ਆ, ਪਿੰਡ ਦੇ ਤੁਹਾਡੇ ਹਨਾ ਆਏਂ ਆ ਵੀ ਆਏਂ ਆਪਾਂ ਮੇਰੇ ਪਿੰਡ ਨੇ ਨਾ ਆਪਦੇ ਜਵਾਕ ਵਾਂਗੂ ਰੱਖਿਆ ਤੇ ਹਰੇਕ ਬੰਦਾ ਆਉਂਦਾ ਤੇ ਮੈਨੂੰ ਵੀ ਐਂ ਹੁੰਦਾ ਕਿ ਯਾਰ ਮੇਰੇ ਪਿੰਡ ਦਾ ਆ ਗਿਆ ਬੰਦਾ, ਚਾਅ ਚੜ੍ਹ ਜਾਂਦਾ।
ਹਾਂਜੀ, ਹੁੰਦੀ ਆ ਬਈ ਆਪਦੇ ਪਿੰਡ ਦਾ ਮੋਹ ਸਭ ਨੂੰ ਹੀ ਹੁੰਦਾ। ਹੂੰ। ਬਿਲਕੁਲ ਬਾਈ, ਸਹੀ ਗੱਲ ਹੈ।
ਹਾਂ, ਆਹ ਕਹਾਣੀ ਹੈ ਬਾਈ।
ਬਾਕੀ ਬਾਈ ਦੋਸਤੋ, ਮੋਗਾ ਸ਼ਹਿਰ 'ਚ ਬੈਠੇ ਆਂਗੇ, ਹੋਲੀ ਸਟਾਰ ਦੇ ਨਾਮ ਤੇ ਬਾਈ ਉਹਨਾਂ ਦਾ ਦਫ਼ਤਰ ਆ। ਕਿਸੇ ਨੇ ਕੋਈ ਵੀ ਵੀਜ਼ੇ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈਗੀ, ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਨੰਬਰਾਂ ਤੇ ਫੋਨ ਕਰਕੇ ਲੈ ਸਕਦੇ ਹੋ ਤੇ ਵੀਡੀਓ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ, ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚਾ ਦਿਓ ਜਿਨ੍ਹਾਂ ਦੇ ਮਨ 'ਚ ਬਾਹਰ ਜਾਣ ਦਾ ਕੀੜਾ ਹੈਗਾ। ਧੰਨਵਾਦ ਜੀ।